ਹਰ ਸਹਾਇ ਸੇਵਾ ਦਲ ਪਿਛਲੇ ਲੰਬੇ ਸਮੇਂ ਤੋਂ ਸਮਾਜ ਦੀ ਸੇਵਾ ਕਰ ਰਿਹਾ ਹੈ, ਜਿਵੇਂ ਕਿ ਮੈਡੀਕਲ ਕੈਂਪ ਲਗਾਉਣੇ, ਖੂਨਦਾਨ ਕੈਂਪ ਲਗਾਉਣੇ, ਬੂਟੇ ਲਗਾਉਣੇ, ਦਸਤਾਰ ਮੁਕਾਬਲੇ ਕਰਵਾਉਣੇ ਆਦਿ। ਉਸੇ ਲੜੀ ਤਹਿਤ ਅੱਜ ਸਰਕਾਰੀ primary school New Police Line ਵਿਖੇ ਨੰਨੇ ਮੁੰਨੇ ਬੱਚਿਆਂ ਲਈ ਪਾਣੀ ਦੀ ਸਹੂਲਤ ਲਈ ਵਾਟਰ ਕੂਲਰ ਭੇਟ ਕੀਤਾ ਗਿਆ, ਜਿਸ ਦਾ ਉਦਘਾਟਨ ਡੀਸੀ ਸ਼ੌਕਤ ਅਹਿਮਦ ਪਰੇ, ਡੀਆਈਜੀ ਪਟਿਆਲਾ ਸਰਦਾਰ ਹਰਚੰਦ ਸਿੰਘ ਭੁੱਲਰ ਅਤੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਵੱਲੋਂ ਕੀਤਾ ਗਿਆ। ਇਸ ਦੌਰਾਨ ਡੀਸੀ ਪਟਿਆਲਾ, ਡੀਆਈਜੀ ਹਰਚੰਦ ਸਿੰਘ ਭੁੱਲਰ ਅਤੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਵੱਲੋਂ ਹਰ ਸਹਾਇ ਸੇਵਾ ਦਲ ਦੇ ਸਹਿਯੋਗ ਨਾਲ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਵੰਡਿਆ ਗਿਆ ਅਤੇ ਖਾਣ ਪੀਣ ਦੀ ਵਸਤੂ ਵੰਡੀਆਂ ਗਈਆਂ। ਡਾਕਟਰ ਦੀਪ ਸਿੰਘ, ਮੁੱਖ ਪ੍ਰਬੰਧਕ ਵੱਲੋਂ ਆਈਆਂ ਹੋਈਆਂ ਸ਼ਖਸੀਅਤਾਂ ਦਾ ਸਨਮਾਨ ਚਿੰਨ੍ਹ ਅਤੇ ਸਰੋਪਾ ਦੇ ਕੇ ਸਨਮਾਨ ਕੀਤਾ ਗਿਆ। ਡੀਆਈਜੀ ਭੁੱਲਰ ਵੱਲੋਂ ਸਕੂਲ ਲਈ ਦੋ ਹਵਾ ਵਾਲੇ ਕੂਲਰ ਅਤੇ ਕਿਤਾਬਾਂ ਦੇਣ ਦਾ ਐਲਾਨ ਕੀਤਾ ਅਤੇ ਸਕੂਲ ਦਾ ਮਿਆਰ ਹੋਰ ਵੀ ਉੱਚਾ ਚੁੱਕਣ ਲਈ ਵਿਸ਼ਵਾਸ ਦਿਵਾਇਆ।
ਇਹ ਸਾਡੀ ਪੁਲਿਸ ਲਾਈਨ ਦੇ ਵਿੱਚ ਹੀ ਸਕੂਲ ਹੈ ਤੇ ਸਾਡੇ ਡਾਕਟਰ ਦੀਪ ਸਿੰਘ ਨੇ, ਜੋ ਕਿ ਡੈਂਟਿਸਟ ਨੇ, ਇਹਨਾਂ ਨੇ ਕੂਲਰ ਡੋਨੇਟ ਕੀਤਾ ਕਿ ਬੱਚਿਆਂ ਲਈ ਠੰਡੇ ਪਾਣੀ ਲਈ, ਜਿਹਦੀ ਕੋਈ ਜ਼ਰੂਰਤ ਵੀ ਸੀ। ਤੇ ਅੱਜ ਮੈਂ ਤੇ ਐਸਐਸਪੀ ਸਾਹਿਬ ਨੇ ਇੱਥੇ ਦੇਖਿਆ ਤੇ ਬੱਚਿਆਂ ਨੂੰ ਦੂਜੇ ਕੂਲਰ ਦੀ ਵੀ ਜ਼ਰੂਰਤ ਹੈਗੀ ਹੈ ਤੇ ਹੋਰ ਵੀ ਥੋੜੇ ਬੜੇ ਸਮਾਨ ਦੀ ਜ਼ਰੂਰਤ ਹੈ, ਜਿਹੜਾ ਅਸੀਂ ਪ੍ਰੋਵਾਈਡ ਕਰਾਵਾਂਗੇ। ਤੇ ਨਿੱਕੇ ਨਿੱਕੇ ਬੱਚੇ ਨੇ, ਇਹਨਾਂ ਦੀ ਹੈਲਥ ਵਾਲੇ ਪਾਸੇ ਪੂਰਾ ਖਿਆਲ ਰੱਖਾਂਗੇ ਔਰ ਜਿੰਨੀ ਵੀ ਇਹਨਾਂ ਨੂੰ ਸਟੇਸ਼ਨਰੀ ਦੀ ਜ਼ਰੂਰਤ ਹੈ, ਉਹ ਵੀ ਅਸੀਂ ਡਿਸਟ੍ਰਿਕਟ ਪੁਲਿਸ ਵੱਲੋਂ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ। ਅੱਜ ਕੁਐਸਚਨ ਡਾਕਟਰ ਸਾਹਿਬ ਨੇ ਪ੍ਰੋਵਾਈਡ ਕੀਤੀ ਹੈ ਤੇ ਜਿਹੜੀ ਹੋਰ ਜ਼ਰੂਰਤ ਹੋਈ, ਉਹ ਅਸੀਂ ਆਪਣੇ ਵੱਲੋਂ ਦਵਾਂਗੇ ਨਾਲ। ਠੀਕ ਹੈ, thank.
ਹਾਂਜੀ ਡਾਕਟਰ ਸਾਹਿਬ, ਅੱਜ ਕੂਲਰ ਦਿੱਤਾ ਤੁਹਾਡੇ ਵੱਲੋਂ ਤੇ ਕਿਹੜੀ ਸੰਸਥਾ ਵੱਲੋਂ ਦਿੱਤਾ ਜੀ?
ਸਰ, ਇਹ ਹਰ ਸਹਾਇ ਸੇਵਾ ਦਲ ਪਿਛਲੇ ਲੰਬੇ ਸਮੇਂ ਤੋਂ ਸਮਾਜ ਦੀ ਸੇਵਾ ਕਰ ਰਿਹਾ ਹੈ, ਜਿਵੇਂ ਕਿ ਮੈਡੀਕਲ ਕੈਂਪ ਲਾਉਣੇ, ਖੂਨਦਾਨ ਕੈਂਪ ਲਗਾਉਣੇ, ਬੱਚਿਆਂ ਦੇ ਦਸਤਾਰ ਮੁਕਾਬਲੇ ਕਰਾਉਣੇ, ਬੂਟੇ ਲਾਉਣੇ ਅਤੇ ਆਦਿ। ਸੋ ਅਸੀਂ ਆਏ ਸੀ ਸਰਦੀਆਂ ਦੇ ਵਿੱਚ ਇੱਥੇ ਬੱਚਿਆਂ ਨੂੰ, ਲੋੜਵੰਦ ਬੱਚਿਆਂ ਨੂੰ ਬੂਟ ਤੇ ਆਪਣਾ ਸ਼ੂਜ਼ ਸ਼ੂਜ਼ ਤੇ ਜਰਾਬਾਂ ਵੰਡਣ ਆਏ ਸੀ। ਤੇ ਉਦੋਂ ਮੈਂ ਮਤਲਬ ਪੁੱਛਿਆ ਸੀ ਮੈਡਮ ਨੂੰ ਵੀ ਸਕੂਲ ਦੇ ਵਿੱਚ ਹੋਰ ਕੀ ਰਿਕੁਆਇਰਮੈਂਟ ਹੈ, ਤਾਂ ਉਦੋਂ ਮੈਡਮ ਨੇ ਕਿਹਾ ਕਿ ਇੱਥੇ ਵਾਟਰ ਕੂਲਰ ਦੀ ਬੜੀ ਲੋੜ ਹੈ, ਵੀ ਅੱਗੇ ਗਰਮੀ ਆਉਣ ਵਾਲੀ ਹੈ, ਵੀ ਤੁਸੀਂ ਵਾਟਰ ਕੂਲਰ ਲਵਾ ਦਿਓ। ਸੋ ਅਸੀਂ ਇਹ ਫਿਰ ਆਪਣਾ ਜਿਹੜਾ ਵਾਟਰ ਕੂਲਰ ਹੈ, ਹਰ ਸਹਾਇ ਸੇਵਾਦਾਰ ਆਪਣੀ ਸੁਸਾਇਟੀ ਵੱਲੋਂ ਇਹਨਾਂ ਨੂੰ ਭੇਟ ਕੀਤਾ ਹੈ, ਤਾਂ ਕਿ ਨੰਨੇ ਮੁੰਨੇ ਬੱਚੇ ਹੈ, ਉਹ ਗਰਮੀ ਦੇ ਵਿੱਚ ਠੰਡੇ ਪਾਣੀ ਦਾ ਆਨੰਦ ਲੈਣ।
ਗੱਲ ਕਰੀਏ, ਕਿੰਨੇ ਬੱਚੇ ਹੈ ਜੀ ਟੋਟਲ?
ਇੱਥੇ ਟੋਟਲ ਛੱਤੀ ਸਟੂਡੈਂਟ ਹੈ ਜੀ, ਛੱਤੀ ਬੱਚੇ ਆ ਟੋਟਲ। ਤੇ ਪਹਿਲਾਂ ਮਤਲਬ ਇਹਨਾਂ ਦੇ ਆਪਣਾ ਜਿਹੜੀ ਪੰਤਾਲੀ ਦੇ ਸਟਰੈਂਥ ਸੀ ਤੇ ਬਾਕੀ ਬੱਚੇ ਜਿਹੜੇ ਪੜ੍ਹ ਕੇ ਆ, ਪਾਸ ਆਊਟ ਹੋ ਕੇ ਅੱਗੇ ਜਾ ਜਾ ਚੁੱਕੇ ਆ।
ਅੱਜ ਡੀਆਈਜੀ ਭੁੱਲਰ ਸਾਹਿਬ ਆਏ ਸੀ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਡੀਆਈਜੀ ਭੁੱਲਰ ਸਾਹਿਬ ਨੇ ਕਿਹਾ ਕਿ ਇੱਥੇ ਇੱਕ ਅਸੀਂ ਹਵਾ ਵਾਲੇ ਦੋ ਕੂਲਰ ਤੇ ਇੱਕ ਆਪਣਾ ਅਸੀਂ ਇੱਥੇ ਐਗਜ਼ੌਸਟ ਸਿਸਟਮ ਹੈ ਜਿਹੜਾ, ਉਹ ਲਵਾ ਕੇ ਦਿਆਂਗੇ ਸਕੂਲ ਦੇ ਵਿੱਚ। ਅਤੇ ਅੱਗੇ ਤੋਂ ਵੀ ਅਸੀਂ ਕਹਿੰਦੇ ਸਕੂਲ ਦਾ ਧਿਆਨ ਰੱਖਾਂਗੇ, ਜੇ ਕੋਈ ਸਾਨੂੰ ਲੋੜ ਪਏਗੀ ਇੱਥੇ ਸਟੇਸ਼ਨਰੀ ਦੀ ਜਾਂ ਕੋਈ ਗਾਈਡ ਦੀ ਜਾਂ ਕੋਈ ਕਿਤਾਬਾਂ, ਕਾਪੀਆਂ, ਪੈਨਸਲਾਂ ਦੀ, ਤੇ ਉਹ ਵੀ ਪੁਲਿਸ ਜਿਹੜਾ ਪ੍ਰਸ਼ਾਸਨ ਹੈ, ਉਹ ਪ੍ਰੋਵਾਈਡ ਕਰਵਾਏਗਾ।
India Crime News, जुल्म के खिलाफ जंग। आप देख रहे हैं India Crime News.